ਖਿਆਲ ਕਰਿਓ, ਭਗਤ ਰਵਿਦਾਸ ਜੀ ਦਾ ਜਿਹੜਾ ਦੌਰ ਹੈ, ਜਿਸ ਜ਼ਮਾਨੇ ਵਿੱਚ ਉਹਨਾਂ ਨੇ ਜਨਮ ਲਿਆ ਹੈ, ਜਿਸ ਜ਼ਮਾਨੇ ਵਿੱਚ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਨੇ ਉਹਨਾਂ ਨੂੰ ਇਸ ਸੰਸਾਰ ਤੇ ਭੇਜਿਆ, ਉਹ ਜ਼ਮਾਨਾ ਕਿਹੋ ਜਿਹਾ ਹੈ? ਉਹ ਜ਼ਮਾਨਾ ਊਚ ਨੀਚ ਦੀਆਂ ਭਾਵਨਾਵਾਂ ਨਾਲ ਭਰਿਆ ਪਿਆ ਹੈ। ਉਹ ਜ਼ਮਾਨਾ ਮਨੁੱਖ ਮਨੁੱਖ ਦੇ ਨਾਲ ਬੈਠਣ ਨੂੰ ਤਿਆਰ ਨਹੀਂ। ਛੂਆ ਛਾਤ ਇਤਨੀ ਫੈਲੀ ਹੋਈ ਹੈ ਕਿ ਮਨੁੱਖ ਜੇ ਦੂਜੇ ਮਨੁੱਖ ਨਾਲ ਬੈਠ ਕੇ ਕਿਤੇ ਕੱਪੜਾ ਵੀ ਲੱਗ ਗਿਆ ਨਾ, ਤੇ ਆਖਣਾ ਮੈਂ ਤੇ ਭ੍ਰਿਸ਼ਟ ਹੋ ਗਿਆ ਤੇ ਹੁਣ ਗੰਗਾ ਹੀ ਜਾ ਕਰਕੇ ਨਹਾਵਾਂਗਾ ਤਾਂ ਪਵਿੱਤਰ ਹੋਵਾਂਗਾ। ਇੰਨਾ ਮਨੁੱਖ ਜਿਹੜਾ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕਾ ਸੀ ਕਿ ਮਨੁੱਖ ਦੂਜੇ ਮਨੁੱਖ ਨੂੰ ਵੀ ਬਰਦਾਸ਼ਤ ਨਹੀਂ ਸੀ ਕਰਦਾ। ਊਚ ਨੀਚ ਦੀਆਂ ਭਾਵਨਾਵਾਂ ਵਿੱਚ ਵੰਡਿਆ ਪਿਆ ਸੀ ਸਮਾਜ। ਅਮੀਰੀ ਗਰੀਬੀ ਦਾ ਜਿੱਥੇ ਵਿਤਕਰਾ ਸੀ, ਉੱਥੇ ਜਾਤ ਪਾਤ ਦੇ ਵਿੱਚ ਇਤਨਾ ਕੁ ਵੰਡਿਆ ਪਿਆ ਸੀ ਕਿ ਜਿਨ੍ਹਾਂ ਨੂੰ ਛੋਟੀਆਂ ਜਾਤਾਂ ਐਲਾਨ ਕਰ ਦਿੱਤਾ ਗਿਆ ਸੀ ਕਿ ਆਹ ਛੋਟੀਆਂ ਜਾਤਾਂ ਨੇ, ਉਹ ਛੋਟੀਆਂ ਜਾਤਾਂ ਵਾਲੇ ਉਹਨਾਂ ਨੂੰ ਤਨ ਤੇ ਕੱਪੜਾ ਪਹਿਨਣਾ ਵੀ ਜਿਹੜਾ ਨਾ ਗੁਨਾਹ ਸੀ, ਉਹ ਤਨ ਤੇ ਕੱਪੜਾ ਵੀ ਨਹੀਂ ਪਹਿਨ ਸਕਦੇ। ਐਸੇ ਹਾਲਾਤਾਂ ਦੇ ਵਿੱਚ ਜਿੱਥੇ ਧਾਰਮਿਕ ਦੁਨੀਆ ਦੀਆਂ ਬੰਦਸ਼ਾਂ ਹੋਣ ਮਨੁੱਖ ਦੇ ਉੱਪਰ, ਜਿੱਥੇ ਵਕਤ ਦੇ ਰਾਜਿਆਂ ਨੂੰ ਵਰਤ ਕਰਕੇ ਧਾਰਮਿਕ ਆਗੂ ਮਨੁੱਖ ਨੂੰ ਆਪਣਾ ਗੁਲਾਮ ਪਿਆ ਬਣਾਉਣਾ ਚਾਹੁੰਦਾ ਹੋਵੇ, ਐਸੇ ਹਾਲਾਤਾਂ ਦੇ ਵਿੱਚ ਭਗਤ ਰਵਿਦਾਸ ਜੀ ਦਾ ਜਨਮ ਹੋਇਆ। ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਦੇ ਸਦਕਾ, ਬਖਸ਼ਿਸ਼ ਦੇ ਸਦਕਾ ਹਿਰਦੇ ਵਿੱਚ ਪ੍ਰੇਮਾ ਭਗਤੀ ਜਾਗੀ। ਤੇ ਖਿਆਲ ਕਰਿਓ, ਸੰਸਾਰ ਨੇ, ਸਮਾਜ ਨੇ, ਧਾਰਮਿਕ ਆਗੂ ਨੇ ਆਖਿਆ ਕਿ ਇਹ ਨੀਵੀਂ ਜਾਤ ਵਾਲੇ ਨੇ, ਬੜੀ ਨੀਵੀਂ ਜਾਤ ਦੇ ਨੇ, ਇਹ ਭਗਤੀ ਨਹੀਂ ਕਰ ਸਕਦੇ, ਇਹ ਰੱਬ ਦਾ ਨਾਮ ਨਹੀਂ ਲੈ ਸਕਦੇ। ਜੇ ਕਿਤੇ ਆਪ ਜੀ ਮਨੂ ਸਿਮਰਤੀ ਨੂੰ ਪੜੋਗੇ, ਉਸ ਵਕਤ ਦੀ ਜਿਹੜੀ ਧਾਰਮਿਕ ਪੁਸਤਕ ਜਿਹੜੀ ਇਸ ਸਮਾਜ ਉੱਪਰ ਲਾਗੂ ਪਿਆ ਕੀਤੀ ਸੀ, ਇੱਕ ਕਿਸਮ ਦਾ ਉਹ ਸੰਵਿਧਾਨ ਹੀ ਸੀ ਉਸ ਦਾ, ਜਿਸ ਨੂੰ ਅਸੀਂ ਆਖਦੇ ਹਾਂ ਬ੍ਰਾਹਮਣਇਜ਼ਮ ਦਾ ਜੇ ਸੰਵਿਧਾਨ ਬਣਾਇਆ ਤੇ ਮਨੂ ਸਿਮਰਤੀ, ਤੇ ਮਨੂ ਸਿਮਰਤੀ ਦੇ ਅੰਦਰ ਆਖਿਆ ਸੀ ਕਿ ਜੇ ਕੋਈ ਛੋਟੀ ਜਾਤ ਵਾਲਾ ਪਰਮਾਤਮਾ ਦਾ ਨਾਮ ਲੈਂਦਾ, ਉਹਦੀ ਜਿਹਬਾ ਕੱਟ ਦੇਣੀ ਚਾਹੀਦੀ ਹੈ।
ਜੇ ਕੋਈ ਸੁਣ ਲੈਂਦਾ, ਉਹਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦੇਣਾ ਚਾਹੀਦਾ। ਪਰਮਾਤਮਾ ਦਾ ਨਾਮ ਨਹੀਂ ਸੀ ਜਪ ਸਕਦਾ। ਇਵਨ ਇੱਥੋਂ ਤੱਕ ਮਿਤਿਹਾਸ ਦੀਆਂ ਉਹਨਾਂ ਕਹਾਣੀਆਂ ਦੇ ਵਿੱਚ ਉਹਨਾਂ ਨੇ ਆਪੇ ਹੀ ਲਿਖਿਆ ਤੇ ਇੱਕ ਕਹਾਣੀ ਲਿਖੀ, ਕਹਿਣ ਲੱਗੇ ਸ਼੍ਰੀ ਰਾਮਚੰਦਰ ਜੀ ਦੇ ਜ਼ਮਾਨੇ ਦੀ, ਜਦੋਂ ਸ਼੍ਰੀ ਰਾਮਚੰਦਰ ਜੀ ਇੱਕ ਰਾਜੇ ਦੀ ਤਰ੍ਹਾਂ ਪਰਜਾ ਉੱਪਰ ਰਾਜ ਪਿਆ ਕਰ ਰਹੇ ਨੇ ਤੇ ਦੌੜਦਾ ਹੋਇਆ ਧਾਰਮਿਕ ਆਗੂ ਬ੍ਰਾਹਮਣ ਆਉਂਦਾ ਤੇ ਆ ਕਰਕੇ ਆਖਦਾ, ਮੇਰਾ ਲੜਕਾ ਮਰ ਗਿਆ। ਸ਼੍ਰੀ ਰਾਮਚੰਦਰ ਜੀ ਆਖਦੇ ਨੇ, ਹੁਣ ਕੀ ਹੈ, ਰੱਬ ਅਕਾਲ ਪੁਰਖ ਦਾ ਇਹੀ ਨਿਯਮ ਹੈ, ਕੋਈ ਆਇਆ ਕੋਈ ਗਿਆ। ਕਹਿੰਦਾ ਨਹੀਂ, ਤੁਹਾਡੇ ਰਾਜ ਦੇ ਵਿੱਚ ਇੱਕ ਸ਼ੰਭੁਕ ਨਾਮੀ ਛੋਟੀ ਜਾਤ ਦਾ ਭਗਤੀ ਕਰਦਾ ਹੈ, ਇਸ ਕਰਕੇ ਮੇਰਾ ਲੜਕਾ ਜਿਹੜਾ ਉਹ ਮਾਰਿਆ ਗਿਆ। ਹੁਣ ਕੀ ਕਰੀਏ? ਕਹਿਣ ਲੱਗੇ ਸ਼ੰਭੂ ਨੂੰ ਭਗਤੀ ਕਰਨ ਦਾ ਹੱਕ ਨਹੀਂ ਹੈ, ਛੋਟੀ ਜਾਤ ਦਾ, ਉਸ ਦਾ ਵੱਧ ਕਰਨਾ ਪਏਗਾ। ਸਿਖਾਇਆ ਬ੍ਰਾਹਮਣ ਦਾ, ਉੱਠੇ ਤੇ ਉੱਠ ਕਰਕੇ ਕਹਿੰਦੇ ਤੀਰ ਕਮਾਨ ਚੁੱਕਿਆ, ਉਹਨਾਂ ਦੀਆਂ ਕਹਾਣੀਆਂ ਵਿੱਚ ਲਿਖਿਆ ਤੇ ਉਹਦਾ ਵੱਧ ਕਰ ਦਿੱਤਾ ਸ਼ੰਭੂ ਦਾ, ਛੋਟੀ ਜਾਤ ਦਾ ਜੋ ਹੋਇਆ। ਐਸੇ ਹਾਲਾਤਾਂ ਦੇ ਵਿੱਚ ਭਗਤ ਰਵਿਦਾਸ ਜੀ ਦਾ ਜਨਮ ਹੋਇਆ ਹੈ ਤੇ ਭਗਤ ਰਵਿਦਾਸ ਜੀ ਦੇ ਐਸੇ ਹਾਲਾਤਾਂ ਵਿੱਚ ਜਨਮ ਹੋਇਆ ਨਾ, ਤੇ ਖਿਆਲ ਕਰਿਓ ਰੱਬ ਦੇ ਐਸੇ ਕੌਤਕ, ਰੱਬ ਦੀ ਐਸੀ ਰਹਿਮਤ, ਰੱਬ ਦੀ ਐਸੀ ਬਖਸ਼ਿਸ਼ ਹਿਰਦੇ ਵਿੱਚ ਹੋਈ ਕਿ ਜਿਹੜੇ ਲੋਕੀ ਆਖਦੇ ਸਨ ਨਾ ਤੁਸੀਂ ਮਾਲਕ ਪਰਮਾਤਮਾ ਦਾ ਨਾਮ ਨਹੀਂ ਜਪ ਸਕਦੇ, ਉੱਥੇ ਭਗਤ ਰਵਿਦਾਸ ਜੀ ਨੇ ਐਲਾਨ ਕੀਤਾ, ਕਹਿਣ ਲੱਗੇ ਐ ਸੰਸਾਰ ਦੇ ਲੋਕੋ, ਐ ਵੱਡੀਆਂ ਜਾਤਾਂ ਅਖਵਾਉਣ ਵਾਲਿਓ, ਤੁਸੀਂ ਮੇਰੇ ਤੇ ਪਾਬੰਦੀ ਲਾਈ ਕਿ ਰੱਬ ਦਾ ਨਾਮ ਨਹੀਂ ਜਪ ਸਕਦੇ। ਆਓ ਤੁਹਾਨੂੰ ਦੱਸਾਂ, ਅੱਜ ਐਲਾਨ ਕਰਦਾ ਹਾਂ ਕਿ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਮੈਂ ਕਿਸ ਤਰੀਕੇ ਦੇ ਨਾਲ ਇੱਕਮਿਕ ਹੋਇਆ। ਕਹਿਣ ਲੱਗੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਹਿਣ ਲੱਗੇ ਸੋਨੇ ਦਾ ਬਣਿਆ ਹੋਇਆ ਕੜਾ ਹੋਵੇ, ਕੜਾ ਤੇ ਸੋਨੇ ਵਿੱਚ ਕੋਈ ਅੰਤਰ ਹੈ? ਉਹ ਸੋਨੇ ਦਾ ਹੀ ਬਣਿਆ। ਕਹਿਣ ਲੱਗੇ ਸਮੁੰਦਰ ਦਾ ਪਾਣੀ ਤੇ ਸਮੁੰਦਰ ਵਿੱਚ ਉੱਠ ਲਈ ਲਹਿਰ ਜਿਹੜੀ ਹੈ ਉਹਨੂੰ ਵੱਖ ਨਹੀਂ ਗਿਣਿਆ ਜਾ ਸਕਦਾ। ਸਮੁੰਦਰ ਦਾ ਪਾਣੀ ਤੇ ਸਮੁੰਦਰ ਦੀ ਲਹਿਰ ਇੱਕੋ ਹੀ ਹੈ। ਇਸ ਤਰੀਕੇ ਨਾਲ ਇਸ ਸੰਸਾਰ ਦੇ ਲੋਕੋ, ਮੈਂ ਤੇ ਮੇਰਾ ਰੱਬ ਇੱਕਮਿਕ ਹੋ ਗਏ ਆ।
ਮੈਂ ਤੇ ਮੇਰਾ ਰੱਬ ਜਿਹੜਾ ਉਹ ਇੱਕਮਿਕਤਾ ਦੀ ਇਸ ਅਵਸਥਾ ਤੇ ਪਹੁੰਚ ਗਏ ਆ। ਕਹਿਣ ਲੱਗੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਜਿੱਥੇ ਵਕਤ ਦੇ ਵੱਡੇ ਇੱਕ ਵਿਦਵਾਨ ਨੇ ਲਿਖਿਆ, ਉਹ ਲਿਖਦਾ ਹੈ ਕਿ ਖਿਆਲ ਕਰਿਓ, ਇਸ ਸਮਾਜ ਦੇ ਅੰਦਰ ਐਸੀ ਮੈਂ ਵਿਵਸਥਾ ਵੇਖਣਾ ਚਾਹੁੰਦਾ ਹਾਂ। ਤੁਲਸੀਦਾਸ ਨੇ ਲਿਖਿਆ, ਤੁਲਸੀਦਾਸ ਆਪਣੀ ਰਚਨਾ ਵਿੱਚ ਲਿਖਦਾ ਹੈ, ਢੋਰ, ਗਵਾਰ, ਸ਼ੂਦਰ, ਪਸ਼ੂ, ਨਾਰੀ। ਢੋਰ, ਗਵਾਰ, ਸ਼ੂਦਰ, ਪਸ਼ੂ, ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਕਹਿਣ ਲੱਗੇ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ, ਇੱਥੋਂ ਤੱਕ ਕਿ ਨਾਰੀ ਜਾਤੀ ਨੂੰ ਵੀ ਉਸ ਨੂੰ ਹੀ ਪਸ਼ੂਆਂ ਦੇ ਬਰਾਬਰ ਰੱਖਿਆ, ਸ਼ੂਦਰ ਨੂੰ ਵੀ ਉਹਨੂੰ ਪਸ਼ੂ ਦੇ ਬਰਾਬਰ ਰੱਖਿਆ, ਢੋਰ ਛੋਟੀਆਂ ਜਾਤਾਂ ਵਾਲੇ ਨੂੰ। ਇਹ ਤੁਲਸੀਦਾਸ ਦੇ ਕਥਨ। ਪਰ ਖਿਆਲ ਕਰਿਓ, ਉੱਥੇ ਭਗਤ ਰਵਿਦਾਸ ਜੀ ਉਹ ਐਲਾਨ ਪਿਆ ਕਰਦੇ ਨੇ, ਕਹਿਣ ਲੱਗੇ, ਹੇ ਰੱਬ, ਹੇ ਅਕਾਲ ਪੁਰਖ, ਮੇਰੇ ਤੇ ਇਤਨੀਆਂ ਪਾਬੰਦੀਆਂ ਲਾਈਆਂ ਆ ਸਮਾਜ ਦੇ ਵੱਡੇ ਠੇਕੇਦਾਰਾਂ ਨੇ, ਪਰ ਤੇਰੀ ਭਗਤੀ ਦੇ ਸਦਕਾ ਹੁਣ ਮੈਂ ਐਲਾਨ ਪਿਆ ਕਰਦਾ ਕਿ ਜਿਸ ਸਮੇਂ ਮੇਰੇ ਹਿਰਦੇ ਵਿੱਚ ਕਿਤੇ ਹਉ ਸੀ ਤੇ ਉਦੋਂ ਤੂੰ ਮੈਨੂੰ ਦੂਰ ਪਿਆ ਜਾਪਿਆ, ਪਰ ਜਿਸ ਸਮੇਂ ਮੇਰੇ ਹਿਰਦੇ ਵਿੱਚ ਹਉ ਖਤਮ ਹੋਈ, ਮੈਂ ਤੇ ਤੂੰ ਇੱਕਮਿਕਤਾ ਵਿੱਚ ਆ ਗਏ। ਕਹਿਣ ਲੱਗੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਅਵਸਥਾ ਹੈ, ਮੈਂ ਐਲਾਨ ਕਰਦਾ ਉਹਨਾਂ ਲੋਕਾਂ ਨੂੰ ਆਖਣਾ ਚਾਹੁੰਦਾ ਜਿਹੜੇ ਮੈਨੂੰ ਪਸ਼ੂ ਤੇ ਢੋਰ ਪਏ ਆਖਦੇ ਸਨ, ਮੈਂ ਉਹਨਾਂ ਨੂੰ ਆਖਣਾ ਚਾਹੁੰਦਾ ਹਾਂ ਕਿ ਮੈਂ ਤੇ ਰੱਬ ਇੱਕ ਹੋ ਗਏ ਹਾਂ। ਕਹਿਣ ਲੱਗੇ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜਸ ਲਹਿਰ ਮੈਂ ਓਦਤ ਜਲ ਕੇਵਲ ਜਲ ਮਾਹੀ। ਕਹਿਣ ਲੱਗੇ, ਜਿਵੇਂ ਹਨੇਰੀ ਆਉਂਦੀ ਏ ਨਾ ਤੇ ਪਾਣੀ ਨੂੰ ਚੁੱਕ ਕੇ ਉਥਾਂ ਇੱਕ ਲਹਿਰ ਬਣਾ ਦਿੰਦੀ ਸਮੁੰਦਰ 'ਚ, ਤੇ ਫਿਰ ਉਸ ਸਮੁੰਦਰ ਦੇ ਵਿੱਚ ਉੱਠੀ ਹੋਈ ਲਹਿਰ ਮੁੜ ਪਾਣੀ ਵਿੱਚ ਸਮਾ ਜਾਂਦੀ ਏ। ਕਹਿਣ ਲੱਗੇ, ਬਸ ਮੈਂ ਤੇ ਮੇਰਾ ਰੱਬ ਵੀ ਐਵੇਂ ਹਾਂ, ਮੈਂ ਤੇ ਉੱਠੀ ਹੋਈ ਇੱਕ ਲਹਿਰ ਸਾਂ, ਪਰ ਮੇਰੇ ਮਾਲਕ ਨੇ ਮੈਨੂੰ ਆਪਣੇ ਕਲਾਵੇ ਵਿੱਚ ਲੈ ਕਰਕੇ, ਗਲਵੱਕੜੀ 'ਚ ਲੈ ਕਰਕੇ ਆਪਣਾ ਹੀ ਰੂਪ ਬਣਾ ਦਿੱਤਾ ਹੈ। ਐ ਸੰਸਾਰ ਦੇ ਲੋਕੋ, ਤੁਸੀਂ ਆਖਦੇ ਸੋ ਕਿ ਛੋਟੀ ਜਾਤ ਵਾਲਾ ਨਾਮ ਨਹੀਂ ਜਪ ਸਕਦਾ, ਪਰ ਵੇਖਿਓ ਮੈਂ ਤੇ ਮੇਰਾ ਰੱਬ ਤੇ ਇੱਕ ਮਿੱਕ ਹੋ ਗਏ ਆ।
ਕਹਿਣ ਲੱਗੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਮੈਂ ਤੇ ਵਿੱਚ ਰਿਹਾ ਕੋਈ ਨਹੀਂ, ਮੇਰੀ ਹੋਂਦ ਨਹੀਂ ਹੈ, ਬਲਕਿ ਰੱਬ ਦਾ ਹੀ ਰੂਪ ਹੋ ਗਏ ਆ। ਅਨਲ ਅਗਮ ਜੈਸੇ ਲਹਿਰ ਮੈਂ ਓਦਤ, ਜਲ ਕੇਵਲ ਜਲ ਮਾਹੀ। ਕਹਿਣ ਲੱਗੇ, ਮੈਂ ਛੋਟੀ ਜਾਤ ਦਾ, ਲੋਕੀ ਮੈਨੂੰ ਆਖਦੇ ਛੋਟੀ ਜਾਤ ਦਾ, ਲੋਕੀ ਮੇਰੇ ਤੇ ਹੱਸਦੇ ਸੀ, ਇਹ ਛੋਟੀ ਜਾਤ ਹੈ, ਗਰੀਬ ਹੈ, ਛੋਟੀ ਜਾਤ ਹੈ, ਦੁਰੇ ਦੁਰੇ ਕਰਦੇ ਸੀ। ਪਰ ਵੇਖਿਓ ਹੁਣ ਹਾਲਾਤ ਕੀ ਬਣ ਪਏ। ਕਹਿਣ ਲੱਗੇ, ਦਾਰਿਦ ਦੇਖ ਸਭ ਕੋ ਹਸੈ। ਮੇਰੀ ਗਰੀਬੀ ਤੇ ਸਾਰੇ ਹੱਸਦੇ ਸਨ, ਮੇਰੀ ਗਰੀਬੀ ਤੇ ਸਾਰੇ ਪਏ ਹੱਸਦੇ ਸਨ। ਦਾਰਿਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਮੇਰੇ ਐਸੇ ਹਾਲਾਤ ਸਨ, ਸਾਰੇ ਮੇਰੇ ਗਰੀਬੀ ਤੇ ਹੱਸਦੇ ਸਨ। ਮੈਂ ਛੋਟੀ ਜਾਤ ਦਾ, ਵੱਡੀ ਜਾਤ ਦਾ ਕੋਈ ਅਮੀਰ ਜ਼ਿਆਦਾ ਨਹੀਂ ਹੈ, ਛੋਟੀ ਜਾਤ ਦਾ, ਮੇਰੀ ਗਰੀਬੀ ਤੇ ਲੋਕੀ ਹੱਸਦੇ ਸਨ। ਪਰ ਅਸ਼ਟ ਦਸਾ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ। ਹੇ ਮੇਰੇ ਮਾਲਕ, ਤੂੰ ਤੇ 18 ਸਿੱਧੀਆਂ 9 ਨਿਧੀਆਂ ਮੇਰੇ ਹੱਥਾਂ ਦੀਆਂ ਤਲੀਆਂ ਤੇ ਰੱਖ ਦਿੱਤੀਆਂ ਨੇ, ਇਹ ਤੇਰੀ ਕਿਰਪਾ ਪਿਆ ਹੋਈ। ਤੇ ਜਿਹੜੇ ਲੋਕੀ ਮੈਨੂੰ ਦੁਰੇ ਦੁਰੇ ਕਰਦੇ ਸਨ ਨਾ, ਉਹ ਹੁਣ ਆ ਕਰਕੇ ਸਲਾਮ ਪਿਆ ਕਰਦੇ ਨੇ, ਆ ਕਰਕੇ ਮੈਨੂੰ ਨਮਸਕਾਰ ਪਿਆ ਕਰਦੇ ਨੇ, ਆ ਕਰਕੇ ਮੇਰੇ ਚਰਨਾਂ ਵਿੱਚ ਆ ਕਰਕੇ ਬੈਠਦੇ ਨੇ। ਜਿਹੜੇ ਮੈਨੂੰ ਦੁਰੇ ਦੁਰੇ ਕਰਦੇ ਸਨ, ਆਖਦੇ ਸਨ ਛੋਟੀ ਜਾਤ ਦਾ ਹੈ, ਹੱਸਦੇ ਸਨ, ਉਹੀ ਲੋਕ ਹੁਣ ਮੇਰੇ ਅੱਗੇ ਆ ਕਰਕੇ ਨਮਸਕਾਰ ਪਿਆ ਕਰਦੇ ਨੇ। ਇਹ ਸਾਰੀ ਤੇਰੀ ਕਿਰਪਾ ਹੋਈ ਮੇਰੇ ਮਾਲਕ ਜੀ। ਕਹਿਣ ਲੱਗੇ, ਅਸ਼ਟ ਦਸਾ ਸਿੱਧ ਕਰ ਤਲੈ, ਕਰ ਕਹਿੰਦੇ ਹੱਥ ਨੂੰ, ਤਲ ਕਹਿੰਦੇ ਤਲੀ ਦੇ। ਅਸ਼ਟ ਦਸਾ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ। ਤੇ ਇੱਕ ਜਗ੍ਹਾ ਤੇ ਹੋਰ ਬਖਸ਼ਿਸ਼ ਪਿਆ ਕਰਦੇ, ਕਹਿਣ ਲੱਗੇ, ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨ ਜਨਮ ਨ ਜੋਨ ਕਾ। ਰਵਿਦਾਸ ਐਲਾਨ ਕਰਦਾ ਹੈ ਸੰਸਾਰ ਦੀ ਮਾਨਵਤਾ ਦੇ ਸਾਹਮਣੇ, ਜਿਹੜਾ ਪਰਿਪੂਰਨ ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਕਿਸੇ ਵੀ ਜਾਤ ਪਾਤ ਦੇ ਬੰਧਨਾਂ ਵਿੱਚ ਨਹੀਂ ਆਉਂਦਾ।
ਭਗਤ ਰਵਿਦਾਸ ਜੀ ਕਹਿੰਦੇ, ਮੈਂ ਐਲਾਨ ਕਰਦਾ ਐ ਸੰਸਾਰ ਦੇ ਲੋਕੋ, ਜਿਹੜਾ ਪਰਿਪੂਰਨ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਉੱਪਰ ਕਿਸੇ ਪ੍ਰਕਾਰ ਦਾ ਵੀ ਕਿਸੇ ਜਾਤ, ਕਿਸੇ ਪਾਤ ਦਾ ਲੇਬਲ ਨਹੀਂ ਲਾਇਆ ਜਾ ਸਕਦਾ। ਉਹ ਜਾਤ ਪਾਤ ਦੇ ਲੇਬਲਾਂ ਤੋਂ ਮੁਕਤ ਹੋ ਕੇ ਰੱਬ ਦਾ ਹੀ ਰੂਪ ਹੋ ਜਾਂਦਾ ਹੈ। ਤਿਸ ਜਾਤ ਨਾ ਜਨਮ ਨਾ ਜੋਨ ਕਾ, ਉਹ ਜਨਮ ਮਰਨ ਤੋਂ ਮੁਕਤ ਹੋ ਜਾਂਦਾ ਹੈ, ਉਹ ਜੂਨਾਂ ਵਿੱਚੋਂ ਮੁਕਤ ਹੋ ਜਾਂਦਾ ਹੈ, ਉਹ ਰੱਬ ਦੇ ਵਿੱਚ ਸਮਾ ਜਾਂਦਾ ਹੈ ਜਿਹੜਾ ਪਰਿਪੂਰਨ ਪਰਮਾਤਮਾ ਦਾ ਨਾਮ ਜਪਦਾ ਹੈ। ਕੈਸੇ ਹਾਲਾਤ ਹੋਣਗੇ। ਬਨਾਰਸ ਦੀ ਧਰਤੀ ਹੈ ਤੇ ਬਨਾਰਸ ਦੀ ਧਰਤੀ ਦੇ ਉੱਪਰ ਜਿੱਥੇ ਬ੍ਰਾਹਮਣਵਾਦ ਦਾ ਬਹੁਤ ਵੱਡਾ, ਅਸੀਂ ਕਹਿੰਦੇ ਹਾਂ, ਗੜ੍ਹ ਹੈ, ਉਸੇ ਹੀ ਬਨਾਰਸ ਦੀ ਧਰਤੀ ਤੇ ਭਗਤ ਰਵਿਦਾਸ ਜੀ ਐਲਾਨ ਪਿਆ ਕਰਦੇ। ਉਸੇ ਬਨਾਰਸ ਦੀ ਧਰਤੀ ਤੇ ਭਗਤ ਰਵਿਦਾਸ ਜੀ ਕਿਸ ਪ੍ਰਕਾਰ ਦੇ ਇਨਕਲਾਬੀ ਹੋਏ ਕਿ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੇ ਉਹਨਾਂ ਦੇ ਅੰਦਰ ਨਿਡਰਤਾ ਪੈਦਾ ਕਰ ਦਿੱਤੀ, ਨਿਰਭਉ ਪੈਦਾ ਕਰ ਦਿੱਤਾ। ਉਹ ਕਿਸੇ ਪ੍ਰਕਾਰ ਵੀ ਕਿਸੇ ਕੋਲੋਂ ਡਰੇ ਨਹੀਂ, ਕਿਸੇ ਅੱਗੇ ਝੁਕੇ ਨਹੀਂ, ਬਲਕਿ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਨੇ ਇਤਨਾ ਕੋ ਦ੍ਰਿੜ ਕਰ ਦਿੱਤਾ ਹਿਰਦਾ ਕਿ ਹਰ ਇੱਕ ਗੱਲ ਜਿਹੜੀ ਹੈ ਉਹ ਸੱਚ ਦੇ ਆਧਾਰ ਉੱਪਰ ਕਹਿਣ ਲਈ ਤਤਪਰ ਪਿਆ ਹੋਏ, ਕਿਸੇ ਦੇ ਡਰ ਵਿੱਚ, ਕਿਸੇ ਦੇ ਭੈ ਵਿੱਚ ਨਹੀਂ ਆਏ। ਇਹ ਹੈ ਭਗਤ ਰਵਿਦਾਸ ਜੀ ਦਾ ਜੀਵਨ। ਕਿਤੇ ਬਾਣੀ ਪੜੋ, 40 ਸ਼ਬਦ ਭਗਤ ਰਵਿਦਾਸ ਜੀ ਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੰਕਿਤ ਹਨ। 40 ਦੇ 40 ਸ਼ਬਦ ਹੀ ਕ੍ਰਾਂਤੀਕਾਰੀ ਨੇ, ਇਨਕਲਾਬੀ ਨੇ। 40 ਦੇ 40 ਸ਼ਬਦਾਂ ਦੇ ਵਿੱਚ ਹੀ ਸੱਚ ਦੀ ਭਾਵਨਾ ਉਜਾਗਰ ਹੁੰਦੀ ਏ ਤੇ ਉਸ ਵਕਤ ਦੇ ਹਾਲਾਤ ਜਿਹੜੇ ਨੇ, ਉਹਨਾਂ ਹਾਲਾਤਾਂ ਵਿੱਚ ਕਿਵੇਂ ਭਗਤ ਰਵਿਦਾਸ ਜੀ ਨੇ ਸੱਚ ਦਾ ਡੰਕਾ ਪਿਆ ਮਾਰਿਆ, ਸੱਚ ਦਾ ਨਗਾਰਾ ਕਿਵੇਂ ਵਜਾਇਆ, ਉਸ ਦੇ ਦਰਸ਼ਨ ਪਿਆ ਭਗਤ ਰਵਿਦਾਸ ਜੀ ਦੀ ਬਾਣੀ ਵਿੱਚੋਂ ਹੁੰਦੇ ਨੇ। ਇਸ ਲਈ ਭਗਤ ਰਵਿਦਾਸ ਜੀ ਕਹਿਣ ਲੱਗੇ, ਐ ਸੰਸਾਰ ਦੇ ਲੋਕੋ, ਰੱਬ ਕਿਤੇ ਇੱਧਰ ਤੇ ਉੱਧਰ ਨਹੀਂ, ਬਲਕਿ ਰੱਬ ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਸਭ ਘਟ, ਹਰ ਇੱਕ ਹਿਰਦੇ ਵਿੱਚ ਬੈਠ ਕਰਕੇ ਉਹੀ ਸੰਸਾਰ ਦੇ ਪਦਾਰਥਾਂ ਨੂੰ ਭੋਗ ਰਿਹਾ ਹੈ। ਹਰ ਥਾਂ ਤੇ ਰੱਬ ਮੌਜੂਦ ਹੈ, ਇੱਕੋ ਹੀ ਰੱਬ ਹੈ ਤੇ ਰੱਬ ਦਾ ਸਾਜਿਆ ਹੋਇਆ ਹੀ ਇਹ ਸਾਰਾ ਨਿਜ਼ਾਮ ਹੈ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਹੱਥਾਂ ਪੈਰਾਂ ਤੋਂ ਵੀ ਨੇੜੇ ਜੇ, ਹਿਰਦੇ ਵਿੱਚ ਬੈਠਾ ਹੈ। ਸਹਜੇ ਹੋਏ ਸੋ ਹੋਈ, ਸਹਜੇ ਹੀ ਪ੍ਰਗਟ ਹੋ ਜਾਂਦਾ ਹੈ। ਬਸ ਆਪਣੇ ਅੰਦਰ ਝਾਤ ਮਾਰ ਕੇ ਵੇਖੋ, ਰੱਬ ਅੰਦਰੋਂ ਹੀ ਪ੍ਰਗਟ ਹੋ ਜਾਏਗਾ। ਰੱਬ ਨੂੰ ਲੱਭਣ ਵਾਸਤੇ ਕਿਸੇ ਹੋਰ ਥਾਂ ਤੇ ਜਾਣ ਦੀ ਲੋੜ ਨਹੀਂ। ਕੈਸਾ ਇਹ ਇਨਕਲਾਬੀ ਬਚਨ ਹੈ, ਜਿੱਥੇ ਭਗਤ ਰਵਿਦਾਸ ਜੀ ਨੂੰ ਕਿਸੇ ਮੰਦਰ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ, ਜਿੱਥੇ ਭਗਤ ਰਵਿਦਾਸ ਜੀ ਨੂੰ ਧਾਰਮਿਕ ਅਸਥਾਨ ਵਿੱਚ ਜਾਣ ਤੋਂ ਪਾਬੰਦੀ ਹੈ, ਉੱਥੇ ਭਗਤ ਰਵਿਦਾਸ ਜੀ ਕਹਿੰਦੇ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ, ਮੈਂ ਤੇ ਹਿਰਦੇ 'ਚ ਹੀ ਰੱਬ ਬੈਠਾ ਹੈ, ਮੈਂ ਕਿਉਂ ਕਿਤੇ ਜਾਵਾਂ, ਮੇਰੇ ਤੇ ਰੱਬ ਹਿਰਦੇ 'ਚ ਬੈਠਾ ਹੈ, ਕਣ ਕਣ ਵਿੱਚ ਬੈਠਾ ਹੈ, ਜਿੱਥੇ ਵੀ ਧਿਆਵਾਂ ਉੱਥੇ ਰੱਬ ਹਾਜ਼ਰ ਹੋ ਜਾਂਦਾ ਹੈ। ਇਸ ਲਈ ਕਹਿਣ ਲੱਗੇ, ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਸਮੇਂ ਦੀ ਸਮਾਪਤੀ ਏ। ਭਗਤ ਰਵਿਦਾਸ ਜੀ ਦਾ ਜਿਹੜਾ ਸੁਪਨਾ ਸੀ ਨਾ, ਉਹ ਸੁਪਨਾ ਇਹ ਹੈ ਕਿ ਬੇਗਮਪੁਰਾ ਸ਼ਹਿਰ ਕੋ ਨਾਉ। ਕਹਿਣ ਲੱਗੇ ਐਸਾ ਸ਼ਹਿਰ ਚਾਹੀਦਾ ਹੈ, ਐਸਾ ਨਿਜ਼ਾਮ ਚਾਹੀਦਾ ਹੈ, ਐਸਾ ਮੁਲਕ ਚਾਹੀਦਾ ਹੈ, ਐਸੀ ਹਕੂਮਤ ਚਾਹੀਦੀ ਹੈ, ਕਿਹੋ ਜਿਹੀ ਹੋਵੇ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਿਰਾਜ ਨਮਾਜ਼, ਖੌਫ ਨ ਖਤਾ ਨ ਹਰਸ ਜਵਾਲ। ਜਿੱਥੇ ਖੌਫ ਨਾ ਹੋਵੇ ਕਿਸੇ ਦਾ, ਜਿੱਥੇ ਕਿਸੇ ਪ੍ਰਕਾਰ ਵਿਤਕਰਾ ਨਾ ਹੋਵੇ ਕਿਸੇ ਨਾਲ, ਜਿਸ ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਵੀ ਕੋਈ ਦੁਖੀ ਨਾ ਹੋਵੇ, ਮੈਨੂੰ ਐਸਾ ਨਿਜ਼ਾਮ ਚਾਹੀਦਾ ਹੈ। ਅੱਜ ਜਦੋਂ ਵੇਖਦਾ ਉਹ ਨਿਜ਼ਾਮ, ਜਿਸ ਨਿਜ਼ਾਮ ਦੇ ਅੰਦਰ ਸਾਰੀ ਮਾਨਵਤਾ ਨੂੰ ਇੱਕ ਸਮਾਨ ਵੇਖਿਆ ਗਿਆ, ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਪੈਦਾ ਕੀਤਾ ਖਾਲਸਾ ਰਾਜ ਹੈ। ਭਗਤ ਰਵਿਦਾਸ ਜੀ ਦਾ ਇਹ ਬੇਗਮਪੁਰੇ ਦਾ ਸੰਕਲਪ ਜਿਹੜਾ, ਇਹ ਸੰਕਲਪ ਖਾਲਸੇ ਨੇ ਸੰਪੂਰਨ ਕੀਤਾ ਹੈ। ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਵਿੱਚ, ਫਿਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਰੂਪ ਦੇ ਵਿੱਚ ਬੇਗਮਪੁਰਾ ਇਸ ਧਰਤੀ ਤੇ ਪੈਦਾ ਕੀਤਾ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ 50 ਸਾਲ ਰਾਜ ਕੀਤਾ, ਪਰ ਕਦੇ ਵੀ ਕਿਸੇ ਵੀ ਮਨੁੱਖ ਨੂੰ ਫਾਂਸੀ ਨਹੀਂ ਹੋਈ। ਭਗਤ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜੇਲ੍ਹਾਂ ਨਹੀਂ ਸੀ ਹੋਇਆ ਕਰਦੀਆਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੱਚਮੁੱਚ ਬੇਗਮਪੁਰੇ ਦਾ ਰਾਜ ਹੈ, ਜਿੱਥੇ ਹਰ ਇੱਕ ਵਰਗ ਜਿਹੜਾ ਆਪਣੇ ਮੌਲਿਕ ਸਿਧਾਂਤਾਂ ਵਿੱਚ, ਮੌਲਿਕ ਵਿਚਾਰਧਾਰਾ ਵਿੱਚ ਜਿਉਣ ਦਾ ਹੱਕ ਪਿਆ ਰੱਖਦਾ ਹੈ, ਕਿਸੇ ਨਾਲ ਵਿਤਕਰਾ ਨਹੀਂ। ਅੱਜ ਚਾਹੀਦਾ ਹੈ ਕਿ ਭਗਤ ਰਵਿਦਾਸ ਜੀ ਦਾ ਇਹ ਬੇਗਮਪੁਰਾ ਸ਼ਹਿਰ ਕੋ ਨਾਉ ਦਾ ਸੰਕਲਪ ਜਿਹੜਾ ਇਹ ਅਸੀਂ ਆਪਣੇ ਜੀਵਨ ਅੰਦਰ ਕਮਾਉਣ ਦੇ ਲਈ ਤਤਪਰ ਹੋਈਏ। ਤੇ ਖਿਆਲ ਕਰਿਓ, ਇਹ ਸੰਪੂਰਨ ਰੂਪ ਦੇ ਵਿੱਚ ਧਰਤੀ ਤੇ ਜੇ ਕਿਤੇ ਐਸਾ ਬੇਗਮਪੁਰਾ ਸ਼ਹਿਰ ਕੋ ਨਾਉ ਵਾਲਾ ਰਾਜ ਚਾਹੀਦਾ ਹੈ, ਫਿਰ ਖਾਲਸਾ ਅਕਾਲ ਪੁਰਖ ਕੀ ਫੌਜ ਹੀ ਇਸ ਨੂੰ ਸੰਸਾਰ ਦੇ ਵਿੱਚ ਸਥਾਪਿਤ ਕਰ ਸਕਦੀ ਹੈ ਤੇ ਕਰਦਾ ਹੈ। ਇਸ ਲਈ ਆਓ ਭਗਤ ਰਵਿਦਾਸ ਜੀ ਦੇ ਜੀਵਨ ਤੋਂ ਸੇਧ ਲਈਏ ਪਿਆਰਿਓ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਖਿਮਾ।
ਪ੍ਰਵਾਨੋ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।